bibisurjitkaur Akalidal ਦੇ ਬਾਗੀ ਧੜੇ ਨਾਲ ਸ਼ਾਮਿਲ ਹੋ ਗਏ ਨੇ ਤੇ ਹੁਣ ਉਹ ਉਹਨਾਂ ਦੀ ਸਪੋਰਟ ਕਰ ਰਹੇ ਹੈ।
ਮੁੱਖ ਮੰਤਰੀ ਨੇ ਆਪ ਬਕਾਇਦਾ ਐਲਾਨ ਕੀਤਾ, ਦੇਖੋ ਜੀ ਅਸੀਂ ਮਾਣ ਸਨਮਾਨ ਕਰਦੇ ਹਾਂ bibisurjitkaur ਦਾ, ਹੁਣ ਇਹ ਬਕਾਇਦਾ ਆਪ 'ਚ ਸ਼ਾਮਲ ਹੋ ਗਏ ਹੈ।
ਹੂੰ
ਪਰ ਕੁਝ ਘੰਟੇ ਬੀਤਣ ਦੇ ਬਾਅਦ ਹੀ bibisurjitkaur ਉਹਨਾਂ ਨਾਲ ਫੇਰ ਜਿਹੜੇ ਟਕਸਾਲੀ ਅਕਾਲੀ ਆਗੂ ਸੀ, ਉਹਨਾਂ ਦਾ ਭਾਈਚਾਰਾ ਸੀ, ਉਹਨਾਂ ਨੇ ਫੇਰ ਕਿਹਾ ਕਿ ਬੀਬਾ ਇਹ ਕੀ ਕਰ ਰਹੇ ਹੋ, ਅਸੀਂ ਡਟ ਕੇ ਤੁਹਾਡੇ ਨਾਲ ਆਂ, ਇੱਦਾਂ ਜਿਹੜਾ ਹੈਗਾ ਸਰਕਾਰ ਨਾਲ ਖੜ੍ਹੇ ਹੋਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਏਗਾ।
ਹੂੰ
ਖੈਰ ਬਾਗੀ ਟਕਸਾਲੀ ਅਕਾਲੀ ਆਗੂ ਉਹਨਾਂ ਦੀ ਗੱਲ, ਭਾਈਚਾਰੇ ਦੀ ਗੱਲ bibisurjitkaur ਨੇ ਮੰਨੀ। ਤੇ ਜਦੋਂ bibisurjitkaur ਮੁੜ ਕੇ ਹੁਣ ਟਕਸਾਲੀ ਅਕਾਲੀਆਂ ਦੇ ਵੱਲ ਆ ਗਏ ਹੈ, ਆਪਣੇ ਘਰ 'ਚ ਵਾਪਸੀ ਹੋ ਗਈ ਹੈ, ਤਾਂ ਮੈਨੂੰ ਲੱਗਦਾ ਹੈ ਕਿ ਦਿਨ ਚੜ੍ਹਦਿਆਂ ਜਿਹੜਾ ਹੈਗਾ ਕਿਧਰੇ ਮੁੱਖ ਮੰਤਰੀ bhagwant mann ਨੂੰ ਵੀ ਝਟਕਾ ਲੱਗਿਆ ਹੋਣਾ ਕਿ ਇਹ ਕੀ ਹੋ ਗਿਆ, ਇਹ ਤਾਂ ਸੁਪਨੇ ਵਾਲੀ ਗੱਲ ਹੋ ਗਈ ਨਾ।
ਹੂੰ ਹੂੰ
ਉਹਨੇ ਸੁਪਨਾ ਹੋਰ ਦੇਖਿਆ ਸੀ ਤੇ ਸੁਪਨਾ ਟੁੱਟਦਿਆਂ ਵੀ ਦੇਰ ਨਹੀਂ ਲੱਗਦੀ।
ਜੀ। ਹਰਸਿਮਰਤ ਕੌਰ ਬਾਦਲ ਉਹ ਸ਼ਖਸੀਅਤ ਜਿਨ੍ਹਾਂ ਨੂੰ ਵਾਰ-ਵਾਰ ਲੋਕਾਂ ਨੇ ਜਿਤਾਇਆ, ਸੰਸਦ ਤੱਕ ਪਹੁੰਚਾਇਆ। ਪਹਿਲਾਂ ਵੀ ਇਹਨਾਂ ਨੇ ਇੱਕ ਚੰਗਾ ਰਾਜ ਸਥਾਪਿਤ ਕੀਤਾ, ਮੱਲਾਂ ਚੰਗੀਆਂ ਮਾਰੀਆਂ, ਘਰ ਬਾਰ ਚੰਗੇ ਬਣਾ ਲਏ, ਸਭ ਕੁਝ ਹੈ, ਸਭ ਕੁਝ ਜਗ ਜ਼ਾਹਿਰ ਹੈ, ਲੋਕਾਂ ਨੂੰ ਸਭ ਪਤਾ ਹੈ। ਹੁਣ ਇਹ ਬੰਦੀ ਸਿੰਘਾਂ ਦੇ ਮਾਮਲੇ ਤੇ ਵੀ ਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦੇ ਮਸਲੇ ਤੇ ਵੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਗੱਲਬਾਤ ਦੇ ਜ਼ਰੀਏ ਕਿਸਾਨਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਕੀਤੇ ਜਾਣ।
ਬੀਬਾ ਹਰਸਿਮਰਤ ਬਾਦਲ ਜਿਹੜਾ ਹੈਗਾ ਪੰਜਾਬ ਤੇ ਪੰਜਾਬੀਆਂ ਦੇ ਹੱਕ 'ਚ ਗੂੰਜਦੇ ਹੋਏ, ਬੋਲਦੇ ਹੋਏ ਨਜ਼ਰ ਆਏ, ਕਿਸਾਨੀ ਮੁੱਦਿਆਂ ਤੇ, ਬੰਦੀ ਸਿੰਘਾਂ ਦੇ ਰਿਹਾਈ ਦੇ ਮੁੱਦਿਆਂ ਤੇ, ਚੰਡੀਗੜ੍ਹ ਦੇ ਮਾਮਲੇ ਤੇ, ਪਾਣੀਆਂ ਦੇ ਮਾਮਲੇ ਤੇ।
ਖਬਰਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦ ਸਹੁੰ ਚੁੱਕ ਸਕਦੇ ਨੇ।
ਸੰਵਿਧਾਨ ਨੇ ਇਜਾਜ਼ਤ ਦਿੱਤੀ ਕਿ ਭਾਈ ਅੰਮ੍ਰਿਤਪਾਲ ਸਿੰਘ KhadoorSahib ਤੋਂ ਪਾਰਲੀਮੈਂਟ ਦੀ ਚੋਣ ਲੜ ਸਕਦੇ ਹੈ, ਤਾਂ ਚੋਣ ਦੀ ਇਜਾਜ਼ਤ ਲੜਨ ਦੀ ਕਿਹਨੇ ਦਿੱਤੀ?
ਜੀ
ਸੰਵਿਧਾਨ ਨੇ ਦਿੱਤੀ ਨਾ, ਕਾਨੂੰਨ ਨੇ ਦਿੱਤੀ।
ਜੀ।
ਉਹਨਾਂ ਨੇ ਉਸ ਸੰਵਿਧਾਨ ਦੇ ਅਧੀਨ ਰਹਿ ਕੇ ਹੀ KhadoorSahib ਤੋਂ ਪਾਰਲੀਮੈਂਟ ਦੀ ਚੋਣ ਲੜੀ ਔਰ KhadoorSahib ਦੇ ਲੋਕਾਂ ਨੇ ਬਹੁਤ ਵੱਡੀ ਬਹੁਮਤ ਦੇ ਨਾਲ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ, ਤਾਂ ਪਾਰਲੀਮੈਂਟ ਦਾ ਮੈਂਬਰ ਬਣਾਇਆ।
ਹੂੰ ਹੂੰ
ਹੁਣ KhadoorSahib ਦੇ ਲੋਕਾਂ ਦਾ ਕੀ ਦੋਸ਼ ਹੈ?
ਹੂੰ
ਉਹਨਾਂ ਨੇ ਪਾਰਲੀਮੈਂਟ ਮੈਂਬਰ ਜਿਤਾਤਾ, ਪਾਰਲੀਮੈਂਟ ਮੈਂਬਰ ਜਿਤਾਤਾ, ਤਾਂ ਹੁਣ ਉਹਨਾਂ ਦੀ ਆਵਾਜ਼ ਤਾਂ ਫਿਰ ਭਾਈ ਅੰਮ੍ਰਿਤਪਾਲ ਹੀ ਹੈ ਨਾ। KhadoorSahib ਦੇ ਲੋਕਾਂ ਨਾਲ ਬਹੁਤ ਵੱਡਾ ਅਨਿਆਂ ਹੋਏਗਾ ਜੇ KhadoorSahib ਦੀ ਸੀਟ ਇਸ ਤਰੀਕੇ ਨਾਲ ਖਾਲੀ ਕੀਤੀ ਜਾਂਦੀ ਹੈ। ਜਿਸ ਪਾਰਲੀਮੈਂਟ ਦੇ ਅੰਦਰ ਇਸ ਗੱਲ ਦੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਕਿ ਕਿਸੇ ਧਰਮ ਦੇ ਖਿਲਾਫ, ਕਿਸੇ ਨਫ਼ਰਤ ਵਾਲੇ ਮਾਮਲੇ ਦੇ ਉੱਤੇ ਕਿਉਂ ਗੱਲਾਂ ਕੀਤੀਆਂ ਜਾਂਦੀਆਂ, ਤਾਂ ਪੰਜਾਬੀਆਂ ਦੇ ਖਿਲਾਫ ਵੀ ਕਿਉਂ ਉਹਨਾਂ ਦੇ ਹੱਕ ਮਾਰੇ ਜਾਣ ਜਾਂ ਕੁਚਲੇ ਜਾਣ।
ਇੱਕ ਸਤਸੰਗ ਦੇ ਦੌਰਾਨ ਭਗਦੜ ਮਚ ਗਈ, ਜਿਸ ਦੇ ਵਿੱਚ ਹੁਣ ਤੱਕ ਦੀ ਜੇ ਗੱਲ ਕੀਤੀ ਜਾਵੇ 122 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ।
ਹਾਥਰਸ ਦੇ ਜੋ ਕੁਝ ਵਾਪਰਿਆ, ਮੈਂ ਸਮਝਦਾ ਇਹ ਸਾਡੇ ਦੇਸ਼ ਦੀ ਹੋਣੀ ਦਾ ਇੱਕ ਬਹੁਤ ਵੱਡਾ ਇੱਕ ਪ੍ਰਤੀਕ ਹੈ ਆਪਣੇ ਆਪ ਦੇ ਵਿੱਚ ਕਿ ਸਾਡੇ ਦੇਸ਼ ਦੇ ਹਾਕਮ ਹੁਕਮਰਾਨ ਇਸ ਦੇਸ਼ ਨੂੰ ਕਿਸ ਪਾਸੇ ਨੂੰ ਲੈ ਕੇ ਜਾ ਰਹੇ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ। ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਜੀ ਨਵਦੀਪ, ਮੇਰੇ ਵੱਲੋਂ ਵੀ ਤੁਹਾਨੂੰ ਤੇ ਆਪਣੇ ਦਰਸ਼ਕਾਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਜੀ, ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਹੀ ਨੇ, ਪਰ ਫਿਰ ਵੀ ਇੱਕ ਵਾਰ ਮੈਂ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਵਿੱਚ ਵੇਖਦੇ ਹੋ, ਲੀਡਰਾਂ ਦੇ ਨਾਲ ਤਿੱਖੇ ਸਵਾਲ ਜਵਾਬ ਕਰਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੇ ਆਰਟੀਕਲ ਤੁਸੀਂ ਇਹਨਾਂ ਦੇ ਵੈਬਸਾਈਟ ਤੇ ਪੜ੍ਹਦੇ ਹੋ ਤੇ ਵੱਖ-ਵੱਖ ਅਖਬਾਰਾਂ ਦੇ ਵਿੱਚ ਵੀ ਤੁਸੀਂ ਇਹਨਾਂ ਦੇ ਆਰਟੀਕਲ ਜਿਹੜੇ ਛਪਦੇ ਨੇ ਉਹਨਾਂ ਨੂੰ ਵੀ ਪੜ੍ਹਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਹਾਂ ਇਹਨਾਂ ਨੂੰ ਹਮੇਸ਼ਾ ਇਸ ਪ੍ਰੋਗਰਾਮ ਦੇ ਵਿੱਚ ਲਿਆ ਜਾਵੇ ਤਾਂ ਕਿ ਸਮਾਂ ਰਹਿੰਦਿਆਂ ਦਰਸ਼ਕਾਂ ਤੱਕ ਸਾਰੀ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਈ ਜਾ ਸਕੇ। ਅੱਜ ਦੀਆਂ ਖਬਰਾਂ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ bibisurjitkaur ਦੀ। bibisurjitkaur ਉਹ ਸ਼ਖਸੀਅਤ ਜਿਸ ਨੂੰ Akalidal ਵੱਲੋਂ ਉਮੀਦਵਾਰ ਐਲਾਨਿਆ ਗਿਆ, ਉਸ ਤੋਂ ਬਾਅਦ Akalidal ਹੀ ਮੁੱਕਰ ਗਿਆ, ਕਹਿੰਦਾ ਅਸੀਂ ਤਾਂ ਜੀ ਇਹਨਾਂ ਦੀ ਸਪੋਰਟ ਹੀ ਨਹੀਂ ਕਰਨੀ। ਫਿਰ bibisurjitkaur ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਮੈਦਾਨ ਦੇ ਵਿੱਚ ਡਟੀ ਰਵਾਂਗੀ, ਮੈਂ ਕਿਤੇ ਨਹੀਂ ਜਾਵਾਂਗੀ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ ਤੋਂ ਮਦਦ ਦੀ ਅਪੀਲ ਕੀਤੀ ਕਿ ਤੁਸੀਂ ਮੇਰੀ ਮਦਦ ਕਰੋ, ਮੈਂ ਚੋਣਾਂ ਲੜਨੀਆਂ ਨੇ। ਪਰ ਉਸ ਤੋਂ ਬਾਅਦ ਪਤਾ ਲੱਗਿਆ ਕਿ bibisurjitkaur ਤਾਂ aamaadmiparty ਦੇ ਵਿੱਚ ਸ਼ਾਮਿਲ ਹੋ ਗਏ ਨੇ। ਕੱਲ੍ਹ ਦੇ ਦਿਨ ਆਪਾਂ ਤੁਹਾਨੂੰ ਇਹੀ ਖਬਰਾਂ ਸੁਣਾਉਂਦੇ ਰਹੇ ਕਿ ਉਹ ਤਾਂ ਜੀ aamaadmiparty ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਹੁਣ ਅੱਗੇ ਕੀ ਹੋਵੇਗਾ। ਪਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਰਾਤੋਂ ਰਾਤ ਫਿਰ bibisurjitkaur Akalidal ਦੇ ਬਾਗੀ ਧੜੇ ਨਾਲ ਸ਼ਾਮਿਲ ਹੋ ਗਏ ਨੇ ਤੇ ਹੁਣ ਉਹ ਉਹਨਾਂ ਦੀ ਸਪੋਰਟ ਕਰ ਰਹੇ ਆ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ? ਸਰਕਾਰਾਂ ਰਾਤੋਂ ਰਾਤ ਬਦਲ ਗਈਆਂ ਨੇ।
ਜੀ ਨਵਦੀਪ, ਬਿਲਕੁਲ ਦਿਲਚਸਪ ਸਵਾਲ ਹੈ।
ਜੀ।
bibisurjitkaur ਦੇ ਮਾਮਲੇ ਤੇ ਦੇਖੋ, Akalidal ਨੇ ਉਹਨਾਂ ਨੂੰ ਉਮੀਦਵਾਰ ਬਣਾਇਆ, ਫਿਰ ਉਸ ਤੋਂ ਬਾਅਦ Akalidal ਨੇ ਮਨਾ ਕਰਤਾ ਕਿ ਅਸੀਂ ਇਹਨਾਂ ਦੀ ਹਮਾਇਤ ਨਹੀਂ ਕਰਨੀ। ਹਮਾਇਤ ਇਸ ਕਰਕੇ ਨਹੀਂ ਕਰਨੀ ਕਿਉਂਕਿ ਬਾਗੀ ਧੜੇ ਨਾਲ, ਜਿਹੜੇ ਅਕਾਲੀਆਂ ਦਾ ਬਾਗੀ ਧੜਾ ਉਹਦੇ ਨਾਲ ਰਲ ਗਏ ਹੈ। Akalidal ਨੇ ਇੰਨੀ ਕਾਹਲੀ ਤੋਂ ਕੰਮ ਲਿਆ ਕਿ ਕਹਿੰਦੇ ਤੱਕੜੀ ਚੋਣ ਨਿਸ਼ਾਨ ਵੀ ਵਾਪਸ ਕਰੋ, ਉਹ ਤਾਂ ਖੈਰ ਵਾਪਸ ਹੋ ਨਹੀਂ ਸਕਦਾ, ਟੈਕਨੀਕਲ ਤੇ ਲੀਗਲ ਇਸ਼ੂ ਸੀ। ਤੱਕੜੀ ਚੋਣ ਨਿਸ਼ਾਨ ਤਾਂ bibisurjitkaur ਤੁਰਿਆ ਆਉਂਦਾ ਹੈ, ਪਰ ਇਹਨਾਂ ਨੇ ਕਿ ਅਸੀਂ ਆਪਣੀ ਹਮਾਇਤ ਵਾਪਸ ਲੈ ਲਈ, Akalidal ਨੇ ਹਮਾਇਤ ਵਾਪਸ ਲੈ ਲਈ।
ਜੀ।
ਤੈਨ ਮੌਕੇ ਦਾ ਫਾਇਦਾ ਉਠਾਉਂਦਾ ਮੁੱਖ ਮੰਤਰੀ bhagwant mann, ਦੇਖੋ ਆਪਾਂ ਸਾਰੇ ਜਾਣਦੇ ਹਾਂ ਕਿ ਜਲੰਧਰ 'ਚ ਉਹਨੇ ਆਪਣਾ ਟਿਕਾਣਾ ਬਣਾਇਆ ਹੈ ਔਰ ਜਿਹੜੀ ਜਲੰਧਰ ਦੀ ਉਪ ਚੋਣ ਹੈ ਉਹ ਜਿੱਤਣੀ ਉਹਨਾਂ ਲਈ ਬਹੁਤ ਵੱਡੀ ਗੱਲ ਹੈ ਤੇ ਉਹਦੇ ਚੱਲਦਿਆਂ ਹਰ ਕੋਸ਼ਿਸ਼ ਕਰਦੇ ਕਿ ਕਿਸ ਤਰੀਕੇ ਨਾਲ ਜਲੰਧਰ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਹੈ। ਮੁੱਖ ਮੰਤਰੀ bhagwant mann ਨੇ, ਦੇਖੋ ਆਪਾਂ ਇਸੇ ਕਰਕੇ ਕਹਿੰਦੇ ਹਾਂ ਨਾ, ਜਦੋਂ ਕਿਸੇ ਦੇ ਘਰ 'ਚ ਕਲੇਸ਼ ਪੈਂਦਾ ਹੈ ਤਾਂ ਗੁਆਂਢੀ ਫਾਇਦਾ ਉਠਾਉਣ ਦੀ ਕਸਰ ਨਹੀਂ ਛੱਡਦੇ। Akalidal 'ਚ ਕਲੇਸ਼ ਪਿਆ ਤਾਂ ਮੁੱਖ ਮੰਤਰੀ bhagwant mann ਨੇ ਪੂਰਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਾਲ ਦੀ ਨਾਲ ਹੀ ਕਿਸੇ ਤਰੀਕੇ ਨਾਲ ਵੀ ਸੰਪਰਕ ਕੀਤਾ bibisurjitkaur ਦੇ ਨਾਲ ਤੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਕੇ ਜਿਹੜਾ ਹੈਗਾ ਜਲੰਧਰ ਦੇ ਅੰਦਰ ਹੀ ਉਹਨਾਂ ਨੇ aamaadmiparty ਵੱਲੋਂ ਉਹਨਾਂ ਦਾ ਸਵਾਗਤ ਕੀਤਾ ਤੇ ਕਿਹਾ, ਐਲਾਨ ਕੀਤਾ, ਮੁੱਖ ਮੰਤਰੀ ਨੇ ਆਪ ਬਕਾਇਦਾ ਐਲਾਨ ਕੀਤਾ, ਦੇਖੋ ਜੀ ਅਸੀਂ ਮਾਣ ਸਨਮਾਨ ਕਰਦੇ ਹਾਂ bibisurjitkaur ਦਾ, ਹੁਣ ਇਹ ਬਕਾਇਦਾ ਆਪ 'ਚ ਸ਼ਾਮਲ ਹੋ ਗਏ ਹੈ। ਪਰ ਕੁਝ ਘੰਟੇ ਬੀਤਣ ਦੇ ਬਾਅਦ ਹੀ bibisurjitkaur ਉਹਨਾਂ ਨਾਲ ਫੇਰ ਜਿਹੜੇ ਟਕਸਾਲੀ ਅਕਾਲੀ ਆਗੂ ਸੀ, ਉਹਨਾਂ ਦਾ ਭਾਈਚਾਰਾ ਸੀ, ਉਹਨਾਂ ਨੇ ਫੇਰ ਕਿਹਾ ਕਿ ਬੀਬਾ ਇਹ ਕੀ ਕਰ ਰਹੇ ਹੋ, ਅਸੀਂ ਡਟ ਕੇ ਤੁਹਾਡੇ ਨਾਲ ਆਂ, ਇੱਦਾਂ ਜਿਹੜਾ ਹੈਗਾ ਸਰਕਾਰ ਨਾਲ ਖੜ੍ਹੇ ਹੋਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਏਗਾ। ਖੈਰ ਬਾਗੀ ਟਕਸਾਲੀ ਅਕਾਲੀ ਆਗੂ ਉਹਨਾਂ ਦੀ ਗੱਲ, ਭਾਈਚਾਰੇ ਦੀ ਗੱਲ bibisurjitkaur ਨੇ ਮੰਨੀ ਤੇ ਰਾਤ ਪੈਣ ਤੋਂ ਪਹਿਲਾਂ ਪਹਿਲਾਂ bibisurjitkaur ਫੇਰ ਘਰ ਬਾਗੀ ਜਾਣੀ Akalidal 'ਚ ਸ਼ਾਮਲ ਹੋ ਗਏ ਆ। ਬੇਸ਼ੱਕ Akalidal ਤਾਂ ਬਾਗੀ ਅਕਾਲੀਆਂ ਨੂੰ ਆਪਣਾ Akalidal ਦਾ ਹਿੱਸਾ ਮੰਨਣ ਲਈ ਤਿਆਰ ਨਹੀਂ, ਪਰ ਜਿਹੜੇ ਬਾਗੀ ਅਕਾਲੀ ਆ ਉਹ ਕਹਿੰਦੇ ਅਸਲ Akalidal ਤਾਂ ਹੈਗੇ ਹੀ ਅਸੀਂ ਹਾਂ। ਜਿੱਦਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਆਉਣ ਵਾਲੇ ਦਿਨਾਂ 'ਚ, ਅਗਲੇ ਦਿਨਾਂ 'ਚ ਲੜਾਈ ਚੱਲੇਗੀ ਕਿ ਅਸਲ Akalidal ਕੌਣ ਹੈ। ਪਰ ਇਹ ਜ਼ਰੂਰ ਹੈ ਕਿ bibisurjitkaur ਜਿਹੜਾ ਹੈਗਾ ਕੁਝ ਘੰਟਿਆਂ ਦੇ ਅੰਦਰ ਹੀ ਵਾਪਸ Akalidal 'ਚ ਆ ਗਿਆ। ਇਹਦੇ ਨਾਲ ਹੁਣ ਆਪਾਂ ਕਿਹਨੂੰ ਕਹੀਏ ਝਟਕਾ ਲੱਗਿਆ? ਪਹਿਲਾ ਝਟਕਾ ਲੱਗਿਆ Akalidal ਨੂੰ ਜਦੋਂ ਉਹਨਾਂ ਨੇ bibisurjitkaur ਨੂੰ ਕਿਹਾ ਕਿ ਅਸੀਂ ਇਹਨੂੰ ਆਪਣਾ ਉਮੀਦਵਾਰ ਨਹੀਂ ਮੰਨਦੇ। ਉਹਨੇ ਕਿਹਾ ਮੈਂ ਤਾਂ ਇਲੈਕਸ਼ਨ ਲੜਾਂਗੀ। ਉਹਨਾਂ ਨੇ ਨਾ ਕਰਤੀ ਉਹਨਾਂ ਦਾ ਗੱਲ ਮੰਨਣ ਤੋਂ Akalidal ਦੇ ਪ੍ਰਧਾਨ ਦੀ, ਕਿ ਉਹਨੇ ਕਿਹਾ ਕਿ ਮੈਂ ਮੈਦਾਨ 'ਚ ਹਾਂ ਤੇ ਇਲੈਕਸ਼ਨ ਲੜਾਂਗੀ ਲੜਾਂਗੀ। ਦੂਜਾ ਝਟਕਾ ਲੱਗਿਆ ਜਿਹੜਾ ਹੈਗਾ ਫਿਰ ਬਾਗੀ ਟਕਸਾਲੀ ਅਕਾਲੀ ਆਗੂ ਜਿਨ੍ਹਾਂ ਨੇ ਹਮਾਇਤ ਕੀਤੀ bibisurjitkaur ਦੀ, ਆਪਾਂ ਸਾਰੇ ਜਾਣਦੇ ਹਾਂ, ਸਾਰਿਆਂ ਨੇ ਖੁੱਲ੍ਹ ਕੇ ਕਿਹਾ। ਆਪਾਂ ਇਹ ਵੀ ਗੱਲ ਕਹੀ ਸੀ ਜਦੋਂ ਅਕਾਲ ਤਖਤ ਸਾਹਿਬ 'ਤੇ ਬਾਗੀ ਧੜਾ ਪੇਸ਼ ਹੋਇਆ ਤਾਂ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਕਿ ਜੀ ਅਸੀਂ ਇਸ ਤੋਂ ਬਾਅਦ ਹੁਣ ਜਲੰਧਰ ਦੀ ਜਿਹੜੀ ਉਪ ਚੋਣ ਹੈ bibisurjitkaur ਦੇ ਹੱਕ 'ਚ ਪ੍ਰਚਾਰ ਮੁਹਿੰਮ ਚਲਾ ਰਹੇ ਹਾਂ। ਜਿੱਥੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਹੈ bibijagirkaur, ਮੇਰੀ ਆਪ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਜਗਤਾਰ ਹੁਣ ਸਾਡੇ ਕੋਲੇ ਸਮਾਂ ਨਹੀਂ ਗੱਲਬਾਤ ਕਰਨ ਦਾ, ਅਸੀਂ bibisurjitkaur ਨੂੰ ਜਿਤਾਉਣ ਲਈ ਪੂਰੇ ਦਿਲ ਜਾਨ ਨਾਲ ਲੜਾਈ ਲੜ ਰਹੇ ਹਾਂ। ਇਹ ਸਾਰੇ ਕਰਦੇ ਚੱਲਦੇ ਹਾਂ ਬਾਗੀ ਅਕਾਲੀ ਟਕਸਾਲੀ ਅਕਾਲੀਆਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਮੁੱਖ ਮੰਤਰੀ bhagwant mann ਨੇ ਆਪਾਂ ਕਹਿੰਦੇ ਕਿ ਛਿੱਕਾ ਮਾਰਤਾ। ਉਹਨਾਂ ਨੇ ਕਿਹਾ ਕਿ ਹੁਣ ਤਾਂ ਜੀ bibisurjitkaur ਆਪ ਜੁਆਇਨ ਕਰ ਗਏ। ਤੇ ਜਦੋਂ bibisurjitkaur ਮੁੜ ਕੇ ਹੁਣ ਟਕਸਾਲੀ ਅਕਾਲੀਆਂ ਦੇ ਵੱਲ ਆ ਗਏ, ਆਪਣੇ ਘਰ 'ਚ ਵਾਪਸੀ ਹੋ ਗਈ ਹੈ, ਤਾਂ ਮੈਨੂੰ ਲੱਗਦਾ ਹੈ ਕਿ ਦਿਨ ਚੜ੍ਹਦਿਆਂ ਜਿਹੜਾ ਹੈਗਾ ਕਿਧਰੇ ਮੁੱਖ ਮੰਤਰੀ bhagwant mann ਨੂੰ ਵੀ ਝਟਕਾ ਲੱਗਿਆ ਹੋਣਾ ਕਿ ਇਹ ਕੀ ਹੋ ਗਿਆ, ਇਹ ਤਾਂ ਸੁਪਨੇ ਵਾਲੀ ਗੱਲ ਹੋ ਗਈ ਨਾ। ਉਹਨੇ ਸੁਪਨਾ ਹੋਰ ਦੇਖਿਆ ਸੀ ਤੇ ਸੁਪਨਾ ਟੁੱਟਦਿਆਂ ਵੀ ਦੇਰ ਨਹੀਂ ਲੱਗਦੀ। ਇਸੇ ਤਰੀਕੇ ਨਾਲ ਕਹਿੰਦੇ ਆ ਕਿ ਜਿਹੜਾ ਰਾਤ ਦਾ ਸੁਪਨਾ ਹੁੰਦਾ ਕਈ ਵਾਰੀ ਉਹ ਸੱਚਾ ਨਹੀਂ ਹੁੰਦਾ, ਉਹ ਦਿਨ ਚੜ੍ਹਦਿਆਂ ਹੀ ਟੁੱਟ ਜਾਂਦਾ। ਮੁੱਖ ਮੰਤਰੀ bhagwant mann ਨਾਲ ਵੀ ਇਸੇ ਤਰ੍ਹਾਂ ਹੀ ਹੋਈ। ਉਹਨਾਂ ਨੇ ਸੁਪਨਾ ਲਿਆ ਕਿ bibisurjitkaur ਜਿਹੜੀ ਹੈਗੀ Akalidal ਛੱਡ ਕੇ ਆਪ ਚ ਆ ਗਏ ਹੈ, ਹੁਣ ਆਪ ਨੂੰ ਹੁਲਾਰਾ ਮਿਲੇਗਾ, ਇਲੈਕਸ਼ਨ ਜਿੱਤਾਂਗੇ। ਕਈ ਕਿਸਮ ਦੇ ਸੁਪਨਿਆਂ 'ਚ ਉਹਨਾਂ ਗੱਲਾਂ ਸਿਰਜੀਆਂ ਹੋਣਗੀਆਂ, ਪਰ ਉਹ ਸੁਪਨਾ ਟੁੱਟਦਿਆਂ ਦੇਰ ਨਾ ਲੱਗੀ ਜਦੋਂ bibisurjitkaur ਜਿਹੜਾ ਵਾਪਸ ਜਿਹੜਾ ਹੈਗਾ Akalidal ਚਲੇ ਗਏ। ਨਵਦੀਪ, ਮੈਂ ਇਹਦੇ ਨਾਲ ਇੱਕ ਹੋਰ ਅਹਿਮ ਗੱਲ ਇਹ ਵੀ ਕਹਿਣੀ ਚਾਹਾਂਗਾ। ਦੇਖੋ, ਜਿਹੜਾ Akalidal ਦੇ ਆਪਣੇ ਇਹਨਾਂ ਦੇ ਘਰ ਦੀ ਕਲੇਸ਼ ਦੀ ਮੈਂ ਗੱਲ ਕਰ ਰਿਹਾ, ਉਹ ਸਾਰੇ ਕਲੇਸ਼ ਦੇ ਚੱਲਦਿਆਂ ਇੱਕ ਨਵੀਂ ਗੱਲ, ਜਿਹੜਾ ਨਵਾਂ ਪਹਿਲੂ ਵੀ ਸਾਹਮਣੇ ਆਇਆ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਆਪਣੇ ਪ੍ਰੋਗਰਾਮ ਤੋਂ ਕੁਝ ਮਿੰਟ ਪਹਿਲਾਂ ਮੈਂ ਧਾਮੀ ਸਾਹਿਬ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਗਤਾਰ, ਮੈਂ ਦੋਨਾਂ ਧੜਿਆਂ 'ਚ ਗੱਲਬਾਤ ਕਰਵਾਉਣ ਲਈ ਤਿਆਰ ਹਾਂ ਜੇ ਸਹਿਮਤੀ ਬਣੇ।
ਹੂੰ
ਉਹਨਾਂ ਨੇ ਬਾਗੀ ਅਕਾਲੀ ਧੜੇ ਨੂੰ ਵੀ ਕਿਹਾ ਕਿ ਬਾਹਰ ਬੈਠ ਕੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਆਓ ਘਰ 'ਚ ਬੈਠ ਕੇ ਗੱਲ ਕਰੋ।
ਹੂੰ
ਹੁਣ ਸਹਿਮਤੀ ਹੁੰਦੀ ਹੈ ਜਾਂ ਨਹੀਂ ਹੁੰਦੀ ਇਹ ਵੱਖਰੀ ਗੱਲ ਹੈ, ਪਰ SGPC ਦੇ ਪ੍ਰਧਾਨ ਜਿਹੜੇ ਹੈਗੇ ਆ ਧਾਮੀ, ਉਹਨਾਂ ਨੇ ਇੱਕ ਨਵੀਂ ਪੇਸ਼ਕਸ਼ ਕਰ ਦਿੱਤੀ ਹੈ ਕਿ ਮੈਂ ਦੋਨਾਂ ਧੜਿਆਂ 'ਚ ਗੱਲਬਾਤ ਕਰਾਉਣ ਲਈ ਤਿਆਰ ਹਾਂ।
ਜੀ,
ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, global punjab tv ਨਾਲ ਗੱਲਬਾਤ ਕਰਦਿਆਂ ਜਿਹੜੀ ਹੈਗੀ ਧਾਮੀ ਜੀ ਨੇ ਗੱਲ ਕਹੀ ਹੈ ਕਿ ਮੈਂ ਜਿਹੜੇ ਬਾਗੀ ਅਕਾਲੀ ਉਹਨਾਂ ਨਾਲ ਮੀਟਿੰਗ ਕਰਾਂਗਾ, ਜੇ ਉਹ ਚਾਹਣਗੇ ਤਾਂ ਮੈਂ ਦੋਨੇ ਪਾਸੇ ਗੱਲਬਾਤ ਚਲਾ ਸਕਦਾ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਜਿਵੇਂ ਜਿਵੇਂ ਦਿਨ ਲੰਘਦੇ ਜਾ ਰਹੇ ਹੈ, ਸਮਾਂ ਬੀਤਦਾ ਜਾ ਰਿਹਾ, ਦੋਨਾਂ ਧੜਿਆਂ 'ਚ ਦੂਰੀਆਂ ਤੇ ਕੁੜੱਤਣ ਵੱਧਦੀ ਜਾ ਰਹੀ ਹੈ, ਕਿਉਂਕਿ ਮੀਡੀਆ 'ਚ ਆਏ ਦਿਨ ਬਿਆਨ ਕੋਈ ਨਾ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ। ਸੋ ਜਿਵੇਂ ਜਿਵੇਂ ਦਿਨ ਬੀਤਦੇ ਕੁੜੱਤਣ ਤਾਂ ਵੱਧ ਰਹੀ ਹੈ, ਪਰ ਜਿਹੜੇ ਸੁਹਿਰਦ ਕੁਛ ਅਕਾਲੀ ਆਗੂ ਹੈ, ਜਿਵੇਂ SGPC ਦੇ ਪ੍ਰਧਾਨ ਨੇ ਆਪਣੀ ਗੱਲ ਕੀਤੀ ਹੈ, ਇਹ ਵੀ ਕੋਸ਼ਿਸ਼ਾਂ ਸ਼ੁਰੂ ਹੋਈਆਂ ਕਿ ਕੀ ਦੋਨਾਂ ਧੜਿਆਂ ਨੂੰ ਮੁੜ ਕੇ ਇੱਕ ਪਲੇਟਫਾਰਮ ਤੇ ਲਿਆਂਦਾ ਜਾ ਸਕਦਾ ਹੈ।
ਹੂੰ
ਖੈਰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਕਿੰਨੀ ਕੁ ਸਫਲਤਾ ਹੁੰਦੀ ਹੈ। ਇੱਕ ਪਰ ਨਵੀਂ ਕੋਸ਼ਿਸ਼ ਵੀ ਸ਼ੁਰੂ ਹੋਈ ਹੈ Akalidal ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ।
ਜੀ ਬਿਲਕੁਲ।
ਜੀ ਨਵਦੀਪ।
ਤੇ ਕੋਸ਼ਿਸ਼ਾਂ ਸਰ ਬਹੁਤ ਸਾਰੀਆਂ ਸ਼ੁਰੂ ਹੋ ਰਹੀਆਂ ਨੇ ਧੜੇ ਨੂੰ ਆਪਸ ਦੇ ਵਿੱਚ ਇਕੱਠਿਆਂ ਕਰਨ ਦੇ ਲਈ ਜਾਂ ਫਿਰ ਆਪਣੇ ਆਪ ਨੂੰ ਬਚਾਉਣ ਦੇ ਲਈ। ਆਪਣੇ ਆਪ ਨੂੰ ਬਚਾਉਣ ਦੀ ਗੱਲ ਜੇ ਮੈਂ ਇੱਥੇ ਕਰਾਂ ਤਾਂ ਮੈਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰਾਂਗੀ ਕਿ ਹਰਸਿਮਰਤ ਕੌਰ ਬਾਦਲ ਉਹ ਸ਼ਖਸੀਅਤ ਜਿਨ੍ਹਾਂ ਨੂੰ ਵਾਰ-ਵਾਰ ਲੋਕਾਂ ਨੇ ਜਿਤਾਇਆ, ਸੰਸਦ ਤੱਕ ਪਹੁੰਚਾਇਆ। ਪਹਿਲਾਂ ਵੀ ਇਹਨਾਂ ਨੇ ਇੱਕ ਚੰਗਾ ਰਾਜ ਸਥਾਪਿਤ ਕੀਤਾ, ਮੱਲਾਂ ਚੰਗੀਆਂ ਮਾਰੀਆਂ, ਘਰ ਬਾਰ ਚੰਗੇ ਬਣਾ ਲਏ, ਸਭ ਕੁਝ ਹੈ, ਸਭ ਕੁਝ ਜਗ ਜ਼ਾਹਿਰ ਹੈ, ਲੋਕਾਂ ਨੂੰ ਸਭ ਪਤਾ ਹੈ। ਪਰ ਹੁਣ ਜੇ ਗੱਲ ਕੀਤੀ ਜਾਵੇ ਤਾਂ ਜਦੋਂ ਆਪਦੇ ਲੋਕਾਂ ਦੀ ਵਾਰੀ ਆਈ, ਜਦੋਂ ਕਿਸਾਨਾਂ ਦੀ ਵਾਰੀ ਆਈ ਤਾਂ ਇਹ ਮੁੱਕਰ ਗਏ ਕਿ ਭਾਵੇਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਗੱਲ ਹੋਵੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲ ਹੋਵੇ, ਤਾਂ ਇਹਨਾਂ ਤੋਂ ਕਦੇ ਵੀ ਉਹ ਠੋਸ ਉਪਰਾਲੇ ਨਹੀਂ ਕੀਤੇ ਗਏ, ਜਦ ਕਿ ਇਹਨਾਂ ਦੀ ਭਾਜਪਾ ਦੇ ਨਾਲ ਪੂਰੀ ਭਾਈਵਾਲੀ ਸੀ। ਪਰ ਹੁਣ ਇਹ ਬੰਦੀ ਸਿੰਘਾਂ ਦੇ ਮਾਮਲੇ ਤੇ ਵੀ ਬੋਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦੇ ਮਸਲੇ ਤੇ ਵੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਗੱਲਬਾਤ ਦੇ ਜ਼ਰੀਏ ਕਿਸਾਨਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਕੀਤੇ ਜਾਣ।
ਨਿਧੀ, ਜਿਸ ਮਾਮਲੇ ਤੇ ਤੁਸੀਂ ਜ਼ਿਕਰ ਕਰਦੇ ਹੋ, ਦੇਖੋ ਬੀਬਾ ਹਰਸਿਮਰਤ ਬਾਦਲ, ਉਹਨਾਂ ਨੇ ਪਾਰਲੀਮੈਂਟ 'ਚ ਪੰਜਾਬ ਦੇ ਹੱਕਾਂ ਲਈ ਪੂਰੀ ਤਰ੍ਹਾਂ ਡਟ ਕੇ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਨੇ ਗੱਲ ਕੀਤੀ ਹੈ ਕਿਸਾਨਾਂ ਦੀ। ਦੇਖੋ, ਕਿਸਾਨੀ ਦਾ ਮਸਲਾ ਬਹੁਤ ਵੱਡਾ ਹੈ, ਐਮਐਸਪੀ ਦਾ ਮਾਮਲਾ, ਦੂਜੇ ਮਾਮਲੇ ਹੈ, ਕਰਜ਼ਾ ਮਾਫੀ ਦਾ ਮਾਮਲਾ, ਜਿਹੜੇ ਕਿਸਾਨਾਂ ਦੇ ਕੇਸ ਬਣੇ ਹੋਏ ਹੈ, ਕੇਸ ਵਾਪਸ ਲੈਣ ਦਾ ਮਾਮਲਾ, ਉਹ ਸਿੱਧੇ ਤੌਰ ਤੇ ਜਿਹੜੇ ਬਹੁਤੇ ਜ਼ਿਆਦਾਤਰ ਮਾਮਲੇ ਹੈਗੇ ਕੇਂਦਰ ਸਰਕਾਰ ਨਾਲ ਜੁੜੇ ਹੈ। ਸੋ ਪਾਰਲੀਮੈਂਟ ਦੇ ਅੰਦਰ ਬੀਬਾ ਹਰਸਿਮਰਤ ਬਾਦਲ ਜਿਹੜਾ ਕਿਸਾਨਾਂ ਦੇ ਹੱਕ 'ਚ ਗੂੰਜਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਕਿਸਾਨੀ ਮੁੱਦਿਆਂ ਦਾ ਮਸਲਾ ਜਿਹੜਾ ਗੱਲਬਾਤ ਰਾਹੀਂ ਹੱਲ ਹੋਣਾ ਚਾਹੀਦਾ। ਆਪਾਂ ਸਾਰੇ ਜਾਣਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਧਰਨੇ ਦੇ ਰਹੇ ਆ, ਮੋਰਚੇ ਲਾ ਰਹੇ ਆ, ਮਸਲੇ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਪਾਰਲੀਮੈਂਟ ਦੇ ਆਪਣੇ ਪਹਿਲੇ ਭਾਸ਼ਣ 'ਚ ਹੀ ਬੀਬਾ ਹਰਸਿਮਰਤ ਬਾਦਲ ਨੇ ਗੱਲ ਆਖੀ ਹੈ ਕਿ ਕਿਸਾਨੀ ਮਸਲੇ ਦਾ ਜਿਹੜਾ ਹੱਲ ਹੈ ਉਹ ਗੱਲਬਾਤ ਲਈ ਨਿਕਲਣਾ ਚਾਹੀਦਾ। ਆਪਾਂ ਨੂੰ ਇਹ ਵੀ ਪਤਾ, ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਬੀਬਾ ਹਰਸਿਮਰਤ ਨੇ ਕੈਬਨਿਟ ਤੋਂ ਅਸਤੀਫਾ ਵੀ ਇਸੇ ਕਰਕੇ ਦਿੱਤਾ ਸੀ ਕਿ ਜੇ ਕਿਸਾਨੀ ਮੁੱਦਿਆਂ ਤੇ ਸਹਿਮਤੀ ਨਹੀਂ ਬਣਦੀ ਤਾਂ ਫਿਰ ਕੈਬਨਿਟ ਦੇ ਅੰਦਰ ਰਹਿਣ ਦਾ ਵੀ ਕੋਈ ਫਾਇਦਾ ਨਹੀਂ ਹੈ। ਤੇ ਹੁਣ ਮੁੜ ਕੇ ਉਹਨਾਂ ਨੇ ਨਵੀਂ ਕੈਬਨਿਟ 'ਚ ਤਾਂ ਉਹ ਨਹੀਂ ਚਲੋ ਜੁਆਇਨ ਕੀਤਾ, ਉਹਨਾਂ ਨੇ ਸ਼ਾਮਲ ਹੋਏ, ਪਰ ਪਾਰਲੀਮੈਂਟ ਦੇ ਚੱਲਦਿਆਂ ਜਿਹੜਾ ਹੈਗਾ ਪਹਿਲੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਕਿ ਇਹਨਾਂ ਦੇ ਮੁੱਦੇ ਸੁਣੇ ਜਾਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਤੇ ਉਹਨਾਂ ਨੇ ਗੱਲ ਕੀਤੀ ਔਰ Akalidal ਦਾ ਜਿਹੜਾ ਇੱਕ ਆਪਣਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇੱਕ ਸਟੈਂਡ ਆ, ਉਹ ਸਟੈਂਡ ਵੀ ਬੀਬਾ ਹਰਸਿਮਰਤ ਨੇ ਪਾਰਲੀਮੈਂਟ ਦੇ ਅੰਦਰ ਦੁਹਰਾਇਆ ਕਿ ਚੰਡੀਗੜ੍ਹ ਦਾ ਮਾਮਲਾ ਹੈ, ਪੰਜਾਬ ਦੀ ਆਪਣੀ ਕੋਈ ਰਾਜਧਾਨੀ ਨਹੀਂ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬੀਆਂ ਦੇ ਜਿਹੜੇ ਹੱਕ ਹੈ ਉਹ ਬਹਾਲ ਹੋਣੇ ਚਾਹੀਦੇ ਹੈ। ਸੋ ਬੀਬਾ ਹਰਸਿਮਰਤ ਬਾਦਲ ਜਿਹੜਾ ਹੈਗਾ ਪੰਜਾਬ ਤੇ ਪੰਜਾਬੀਆਂ ਦੇ ਹੱਕ 'ਚ ਗੂੰਜਦੇ ਹੋਏ, ਬੋਲਦੇ ਹੋਏ ਨਜ਼ਰ ਆਏ ਕਿਸਾਨੀ ਮੁੱਦਿਆਂ ਤੇ, ਬੰਦੀ ਸਿੰਘਾਂ ਦੇ ਰਿਹਾਈ ਦੇ ਮੁੱਦਿਆਂ ਤੇ, ਚੰਡੀਗੜ੍ਹ ਦੇ ਮਾਮਲੇ ਤੇ, ਪਾਣੀਆਂ ਦੇ ਮਾਮਲੇ ਤੇ। ਜੀ ਨਵਦੀਪ।
ਜੀ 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 ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਦੀ, ਤਾਂ ਖਬਰਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦ ਸਹੁੰ ਚੁੱਕ ਸਕਦੇ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਅੰਮ੍ਰਿਤਪਾਲ ਦਾ ਮਾਮਲਾ ਬੜਾ ਸੰਵੇਦਨਸ਼ੀਲ ਮਾਮਲਾ। ਦੇਖੋ ਨਵਦੀਪ, ਆਪਾਂ ਸਾਰੇ ਜਾਣਦੇ ਹਾਂ DibrugarhJail ਦੇ ਵਿੱਚ ਉਹ ਬੰਦ ਨੇ। ਸਰਕਾਰ ਦੇ ਕਾਨੂੰਨ ਦੇ ਇੱਕ ਆਪਣੇ ਢੰਗ ਤਰੀਕੇ ਇੱਕ ਵੱਖਰਾ ਮਾਮਲਾ ਹੈ। ਇੱਕ ਬੜਾ ਸਿੱਧਾ ਜਿਹਾ ਸਵਾਲ ਹੈ, ਜਦੋਂ ਸਰਕਾਰ ਨੇ ਇਜਾਜ਼ਤ ਦਿੱਤੀ, ਸੰਵਿਧਾਨ ਨੇ ਇਜਾਜ਼ਤ ਦਿੱਤੀ ਕਿ ਭਾਈ ਅੰਮ੍ਰਿਤਪਾਲ ਸਿੰਘ KhadoorSahib ਤੋਂ ਪਾਰਲੀਮੈਂਟ ਦੀ ਚੋਣ ਲੜ ਸਕਦੇ ਹੈ ਤਾਂ ਚੋਣ ਦੀ ਇਜਾਜ਼ਤ ਲੜਨ ਦੀ ਕਿਹਨੇ ਦਿੱਤੀ?
ਜੀ,
ਸੰਵਿਧਾਨ ਨੇ ਦਿੱਤੀ ਨਾ, ਕਾਨੂੰਨ ਨੇ ਦਿੱਤੀ।
ਜੀ।
ਉਹਨਾਂ ਨੇ ਉਸ ਸੰਵਿਧਾਨ ਦੇ ਅਧੀਨ ਰਹਿ ਕੇ ਹੀ KhadoorSahib ਤੋਂ ਪਾਰਲੀਮੈਂਟ ਦੀ ਚੋਣ ਲੜੀ ਔਰ KhadoorSahib ਦੇ ਲੋਕਾਂ ਨੇ ਬਹੁਤ ਵੱਡੀ ਬਹੁਮਤ ਦੇ ਨਾਲ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ ਤਾਂ ਪਾਰਲੀਮੈਂਟ ਦਾ ਮੈਂਬਰ ਬਣਾਇਆ। ਹੁਣ KhadoorSahib ਦੇ ਲੋਕਾਂ ਦਾ ਕੀ ਦੋਸ਼ ਹੈ? ਉਹਨਾਂ ਨੇ ਪਾਰਲੀਮੈਂਟ ਮੈਂਬਰ ਜਿਤਾਤਾ, ਪਾਰਲੀਮੈਂਟ ਮੈਂਬਰ ਜਿਤਾਤਾ ਤਾਂ ਹੁਣ ਉਹਨਾਂ ਦੀ ਆਵਾਜ਼ ਤਾਂ ਫਿਰ ਭਾਈ ਅੰਮ੍ਰਿਤਪਾਲ ਹੀ ਹੈ ਨਾ। ਕਿ ਕੁਝ ਇਹ ਵੀ ਆ ਰਿਹਾ ਮੀਡੀਆ 'ਚ ਇੱਦਾਂ ਦੀ ਚਰਚਾ ਕਿ ਜੀ ਭਾਈ ਅੰਮ੍ਰਿਤਪਾਲ ਨੂੰ ਸਹੁੰ ਨਹੀਂ ਚੁੱਕਣ ਦਿੱਤੀ ਜਾਏਗੀ, ਉਹ ਸੀਟ ਖਾਲੀ ਹੋਏਗੀ। ਮੈਂ ਸਮਝਦਾ ਕਿ ਪੰਜਾਬ KhadoorSahib ਦੇ ਲੋਕਾਂ ਨਾਲ ਬਹੁਤ ਵੱਡਾ ਅਨਿਆਂ ਹੋਏਗਾ ਜੇ KhadoorSahib ਦੀ ਸੀਟ ਇਸ ਤਰੀਕੇ ਨਾਲ ਖਾਲੀ ਕੀਤੀ ਜਾਂਦੀ ਹੈ।
ਜਿਸ ਪਾਰਲੀਮੈਂਟ ਦੇ ਅੰਦਰ ਇਸ ਗੱਲ ਲਈ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਕਿ ਕਿਸੇ ਧਰਮ ਦੇ ਖਿਲਾਫ, ਕਿਸੇ ਨਫ਼ਰਤ ਵਾਲੇ ਮਾਮਲੇ ਦੇ ਉੱਤੇ ਕਿਉਂ ਗੱਲਾਂ ਕੀਤੀਆਂ ਜਾਂਦੀਆਂ, ਤਾਂ ਪੰਜਾਬੀਆਂ ਦੇ ਖਿਲਾਫ ਵੀ ਕਿਉਂ ਉਹਨਾਂ ਦੇ ਹੱਕ ਮਾਰੇ ਜਾਣ ਜਾਂ ਕੁਚਲੇ ਜਾਣ? ਪੰਜਾਬੀ ਇੱਕ ਸਿੱਧਾ ਜਿਹਾ ਸਵਾਲ ਹੈ ਕਿ ਜਦੋਂ ਇੱਕ ਪਾਰਲੀਮੈਂਟ ਮੈਂਬਰ ਦੇ ਲਈ ਕਿਸੇ ਉਮੀਦਵਾਰ ਨੂੰ ਚੋਣ ਲੜਨ ਦੀ ਇਜਾਜ਼ਤ ਦਿੱਤੀ, ਇੱਕ ਸਿਸਟਮ ਦੇ ਅਧੀਨ ਚੋਣ ਲੜਿਆ, ਫਾਰਮ ਭਰਿਆ, ਲੋਕਾਂ ਨੇ ਵੋਟਾਂ ਪਾਈਆਂ, ਲੱਖਾਂ ਵੋਟਾਂ ਪਾਈਆਂ। ਹੁਣ ਲੱਖਾਂ ਵੋਟਾਂ ਪਾਉਣ ਤੋਂ ਬਾਅਦ ਜੇ ਸਵਾਲ ਇਹ ਉੱਠੇ ਕਿ ਜੀ KhadoorSahib ਦੇ ਲੋਕਾਂ ਨੂੰ ਪਾਰਲੀਮੈਂਟ ਮੈਂਬਰ ਨਹੀਂ ਮਿਲੇਗਾ, ਮੈਂ ਸਮਝਦਾ ਇਹ ਅਨਿਆਂ KhadoorSahib ਦੇ ਲੋਕਾਂ ਨਾਲ ਨਹੀਂ, ਸਮੁੱਚੇ ਪੰਜਾਬੀਆਂ ਨਾਲ ਅਨਿਆਂ। ਜੇ ਦੇਖਿਆ ਜਾਵੇ ਤਾਂ ਦੇਸ਼ ਦੇ ਸੰਵਿਧਾਨ ਨਾਲ ਵੀ ਖਿਲਵਾੜ ਹੋਏਗਾ ਜੇ ਚੁਣੇ ਹੋਏ ਪਾਰਲੀਮੈਂਟ ਮੈਂਬਰ ਨੂੰ ਸਹੁੰ ਚੁੱਕਣ ਤੋਂ ਰੋਕਿਆ ਜਾਂਦਾ। ਹੁਣ ਜੰਮੂ ਕਸ਼ਮੀਰ ਦਾ ਇੱਕ ਪਾਰਲੀਮੈਂਟ ਮੈਂਬਰ ਹੈ, ਉਹ ਹੁਣ ਵੀ ਜੇਲ੍ਹ 'ਚ ਹੈ, ਉਹਨੂੰ ਸਿਸਟਮ ਦੇ ਅਧੀਨ ਹੀ ਕੁਝ ਘੰਟੇ ਲਈ ਜਿਹੜੀ ਹੈਗੀ ਪੈਰੋਲ, ਜਿਹੜੀ ਜ਼ਮਾਨਤ ਦਿੱਤੀ ਜਾ ਰਹੀ ਹੈ ਕਿ 5 ਜੁਲਾਈ ਨੂੰ ਸਹੁੰ ਚੁੱਕਣਗੇ। ਕੋਈ ਸਿਸਟਮ ਜ਼ਰੂਰ ਹੋਣਾ ਚਾਹੀਦਾ। ਅੱਗੇ ਕੀ ਕਾਨੂੰਨ ਹੈ, ਕੀ ਕਿਸ ਤੇ ਦੋਸ਼ ਲੱਗੇ ਹੈ, ਉਹ ਲੰਬੀਆਂ ਲੜਾਈਆਂ ਹੁੰਦੀਆਂ। ਜਿੱਦਾਂ ਰਵਨੀਤ ਬਿੱਟੂ ਜਿਹੜੇ ਨਵੇਂ-ਨਵੇਂ ਕਾਂਗਰਸ ਛੱਡ ਕੇ ਭਾਜਪਾ 'ਚ ਗਏ ਹੈ, ਉਹਨਾਂ ਨੇ ਬਿਆਨ ਦਿੱਤਾ, ਦੇਖੋ ਜੀ, ਚਾਹੇ ਕੋਈ ਪਾਰਲੀਮੈਂਟ ਮੈਂਬਰ ਹੋਵੇ, ਚਾਹੇ ਵਿਧਾਨ ਸਭਾ ਦਾ ਮੈਂਬਰ ਹੋਵੇ, ਕਾਨੂੰਨ ਤਾਂ ਕਾਨੂੰਨ ਹੀ ਹੈ। ਜੇ ਕਿਸੇ ਨੇ ਜ਼ਿਆਦਤੀ ਕੀਤੀ ਹੈ ਤਾਂ ਭੁਗਤਣਾ ਪਏਗਾ। ਜੇ ਕਿਸੇ ਨੇ ਜ਼ਿਆਦਤੀ ਕੀਤੀ ਹੈ ਜ਼ਰੂਰ ਭੁਗਤਣਾ ਪਏ, ਪਰ ਜੇ ਇਸ ਦੇਸ਼ ਦੇ ਲੋਕਾਂ ਨੇ ਸੰਵਿਧਾਨ ਮੁਤਾਬਕ ਕਿਸੇ ਨੂੰ ਪਾਰਲੀਮੈਂਟ ਮੈਂਬਰ ਚੁਣਿਆ ਤਾਂ ਪੂਰਾ ਅਧਿਕਾਰ ਹੈ ਉਸ ਦੇਸ਼ ਦੇ, ਉਸ ਸੂਬੇ ਦੇ, ਉਸ ਹਲਕੇ ਦੇ ਲੋਕਾਂ ਨੂੰ ਉਹਦਾ ਪਾਰਲੀਮੈਂਟ ਮੈਂਬਰ ਸਹੁੰ ਚੁੱਕੇ ਔਰ ਉਸ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰੇ। ਇਹ ਵੀ ਇੱਕ ਬਹੁਤ ਵੱਡਾ ਅਨਿਆਂ ਹੋਏਗਾ ਸੰਵਿਧਾਨ ਦੇ ਨਾਲ ਜੇ ਕਿਸੇ ਦੇ ਦੇਸ਼ ਦੇ ਲੋਕਾਂ ਦੇ, ਸੂਬੇ ਦੇ ਲੋਕਾਂ ਦੇ, ਉਸ ਹਲਕੇ ਦੇ ਲੋਕਾਂ ਦੇ ਹੱਕਾਂ ਨੂੰ ਇਸ ਢੰਗ ਨਾਲ ਕੁਚਲਿਆ ਜਾਏਗਾ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਦੀ ਗੱਲ ਕਰੀਏ ਤਾਂ ਬਹੁਤ ਹੀ ਦੁਖਦਾਈ ਖਬਰ ਉੱਤਰ ਪ੍ਰਦੇਸ਼ ਦੇ ਹਾਥਰਸ ਜ਼ਿਲ੍ਹੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸਤਸੰਗ ਦੇ ਦੌਰਾਨ ਭਗਦੜ ਮਚ ਗਈ, ਜਿਸ ਦੇ ਵਿੱਚ ਹੁਣ ਤੱਕ ਦੀ ਜੇ ਗੱਲ ਕੀਤੀ ਜਾਵੇ 122 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ। ਕੀ ਕਹਿਣਾ ਚਾਹੋਗੇ ਸਿੱਧੂ ਸਾਹਿਬ?
ਨਦੀਪ, ਇਹ ਬਹੁਤ ਹੀ ਮੰਦਭਾਗਾ ਹਾਦਸਾ ਹੈ। ਪਹਿਲਾਂ ਵੀ ਇਦਾਂ ਦੇ ਆਪਾਂ ਦੇਖਿਆ ਕਈ ਹਾਦਸੇ ਵਾਪਰਦੇ ਆ, ਭੀੜਾਂ ਦੇ ਨਾਲ ਕਈ ਵਾਰੀ ਪੁਲ ਟੁੱਟ ਜਾਂਦੇ ਆ, ਇਸੇ ਤਰੀਕੇ ਨਾਲ ਕਈ ਵਾਰੀ ਸਤਸੰਗ ਜਾਂ ਇਦਾਂ ਦੇ ਸਮਾਗਮ ਹੁੰਦੇ ਆ, ਉਹਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਤੇ ਕਈ ਵਾਰ ਭੀੜ ਜਿਹੜੀ ਹੈਗੀ ਭੱਜ ਨੱਠ ਪੈ ਜਾਂਦੀ ਹੈ, ਕੋਈ ਗਲਤ ਅਫਵਾਹ ਹੀ ਫੈਲ ਜਾਂਦੀ ਹੈ, ਕੋਈ ਸ਼ਰਾਰਤੀ ਅਨਸਰ ਗਲਤ ਅਫਵਾਹ ਫੈਲਾ ਦਿੰਦੇ ਆ। ਹੁਣ ਇਸੇ ਤਰੀਕੇ ਨਾਲ ਆਪਾਂ ਯੂਪੀ ਦੀ ਗੱਲ ਕਰਦੇ ਹਾਂ। ਦੇਖੋ, ਹੁਣ ਆਪਾਂ ਗੱਲ ਕਰ ਰਹੇ ਹਾਂ ਤਕਰੀਬਨ 122 ਲੋਕ ਜਿਹੜੇ ਹੈਗਾ ਉਹ ਭਗਨੱਠ ਦੇ ਵਿੱਚ ਜਿਹੜਾ ਹੈਗਾ ਹਫੜਾ ਦਫੜੀ ਦੇ ਵਿੱਚ ਲੋਕ ਕੋਈ ਡਿੱਗ ਪਏ, ਬੇਹੋਸ਼ ਹੋ ਗਏ, ਜਾਨਾਂ ਚਲੀਆਂ ਗਈਆਂ। ਇੱਦਾਂ ਦਾ ਹੁੰਮਸ, ਇੰਨੀ ਜ਼ਬਰਦਸਤ ਭੀੜ, ਲੋਕਾਂ ਨੂੰ ਕੁਚਲ ਦਿੱਤਾ ਗਿਆ, ਜਿਹੜੇ ਪੈਰਾਂ ਹੇਠਾਂ ਡਿੱਗ ਪਏ ਲੋਕਾਂ ਨੇ ਕੁਚਲ ਕੇ ਰੱਖਤਾ ਉਹਨਾਂ ਨੂੰ। ਬਹੁਤ ਹੀ ਮੰਦਭਾਗਾ ਹਾਦਸਾ ਇਹਦਾ ਜਿੰਨਾ ਵੀ ਇਹਦੇ ਤੇ ਅਫਸੋਸ ਕੀਤਾ ਜਾਵੇ ਉਹ ਘੱਟ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਿਰ ਇਹਦੇ ਲਈ ਦੋਸ਼ੀ ਜਾਂ ਜ਼ਿੰਮੇਵਾਰ ਕੌਣ ਹੈ? ਦੇਖੋ, ਇਸ ਦੇਸ਼ ਦੇ ਅੰਦਰ ਜੇ ਪਾਰਲੀਮੈਂਟ ਦੇ ਅੰਦਰ ਸਾਡੇ ਆਗੂ ਇਹਨਾਂ ਗੱਲਾਂ ਤੇ ਲੜਾਈਆਂ ਲੜਦੇ ਰਹਿਣਗੇ ਕਿ ਫਲਾਣਾ ਧਰਮ ਚੰਗਾ ਹੈ, ਫਲਾਣਾ ਧਰਮ ਬੁਰਾ ਹੈ, ਫਲਾਣੇ ਧਰਮ ਦੇ ਖਿਲਾਫ ਨਫ਼ਰਤ ਫੈਲਾਈ ਜਾ ਰਹੀ ਹੈ, ਫਲਾਣੇ ਧਰਮ ਨੂੰ ਕਿਉਂ ਨਿੰਦਿਆ ਜਾ ਰਿਹਾ, ਸਾਡੇ ਦੇਸ਼ ਦੀ ਕਿਸਮਤ ਜਾਂ ਸਾਡੇ ਦੇਸ਼ ਦੀ ਹੋਣੀ ਦੇਖੋ ਕਿ ਪਾਰਲੀਮੈਂਟ ਇਹ ਦੇਸ਼ ਦੇ ਲੋਕਾਂ ਨੇ ਚੁਣੀ, ਵੱਡੀ ਲੜਾਈ ਤੋਂ ਬਾਅਦ ਚੁਣੀ ਕਿ ਸਾਡੇ ਦੇਸ਼ ਦੇ ਵਿਕਾਸ ਲਈ ਗੱਲਾਂ ਕੀਤੀਆਂ ਜਾਣਗੀਆਂ, ਇਸ ਦੇਸ਼ ਦੇ ਲੋਕਾਂ ਦੇ ਭਲੇ ਲਈ ਗੱਲਾਂ ਕੀਤੀਆਂ ਜਾਣਗੀਆਂ, ਗੁਰਬਤ ਚੋਂ ਕੱਢਣ ਲਈ ਗੱਲਾਂ ਕੀਤੀਆਂ ਜਾਣਗੀਆਂ। ਜਿਹੜੇ ਕਰੋੜਾਂ ਕਰੋੜਾਂ ਲੋਕਾਂ ਨੂੰ ਮੁਫਤ ਅਨਾਜ ਇਸ ਲਈ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਢਿੱਡ ਭਰਨ ਲਈ ਕਮਾਈ ਨਹੀਂ ਕਰ ਸਕਦੇ ਨੇ, ਸਾਧਨ ਨਹੀਂ ਹੈ ਕਿ ਪੇਟ ਭਰ ਕੇ ਖਾ ਸਕਣ। ਸਰਕਾਰਾਂ ਉਹਨਾਂ ਨੂੰ ਖੈਰਾਤ ਦੇ ਤੌਰ ਤੇ ਅਨਾਜ ਮੁਹੱਈਆ ਕਰਦੀਆਂ ਔਰ ਫਿਰ ਪ੍ਰਾਪੇਗੰਡਾ ਕਰਦੀਆਂ, ਆਪਣੀ ਐਡਸ ਲਾਉਂਦੀਆਂ, ਪ੍ਰਚਾਰ ਕਰਦੀਆਂ, ਮੀਡੀਆ ਦੱਸਦੀਆਂ ਕਿ ਇੰਨੇ ਕਰੋੜ ਲੋਕਾਂ ਨੂੰ ਅਸੀਂ ਮੁਫਤ ਅਨਾਜ ਮੁਹੱਈਆ ਕਰਦੇ ਹਾਂ। ਉਹਨਾਂ ਮਸਲਿਆਂ ਤੇ ਗੱਲ ਕਰਨ ਦੀ ਬਜਾਏ ਜੇ ਉੱਥੇ ਲੜਾਈਆਂ ਜਿਹੜੀਆਂ ਧਰਮਾਂ ਦੇ ਨਾਂ ਦੇ ਉੱਤੇ, ਅੰਧ ਵਿਸ਼ਵਾਸਾਂ ਦੇ ਨਾਂ ਤੇ ਹੁੰਦੀਆਂ ਰਹਿਣਗੀਆਂ, ਤਾਂ ਇਸ ਦੇਸ਼ ਦਾ ਫਿਰ ਰੱਬ ਹੀ ਰਾਖਾ ਹੈ। ਹਾਥਰਸ ਦੇ ਜੋ ਕੁਝ ਵਾਪਰਿਆ, ਮੈਂ ਸਮਝਦਾ ਇਹ ਸਾਡੇ ਦੇਸ਼ ਦੀ ਹੋਣੀ ਦਾ ਇੱਕ ਬਹੁਤ ਵੱਡਾ ਇੱਕ ਪ੍ਰਤੀਕ ਹੈ ਆਪਣੇ ਆਪ ਦੇ ਵਿੱਚ ਕਿ ਸਾਡੇ ਦੇਸ਼ ਦੇ ਹਾਕਮ ਹੁਕਮਰਾਨ ਇਸ ਦੇਸ਼ ਨੂੰ ਕਿਸ ਪਾਸੇ ਨੂੰ ਲੈ ਕੇ ਜਾ ਰਹੇ ਹੈ। ਕਿਸੇ ਦਾ ਧਰਮ 'ਚ ਵਿਸ਼ਵਾਸ ਹੋਣਾ, ਕਿਸੇ ਗੁਰੂ ਦੇ ਵਿੱਚ ਵਿਸ਼ਵਾਸ ਹੋਣਾ ਹਰ ਇੱਕ ਦਾ ਆਪਣਾ ਅਧਿਕਾਰ ਹੈ, ਪਰ ਅੰਧ ਵਿਸ਼ਵਾਸ ਹੋਣਾ ਜਾਂ ਲੋਕਾਂ ਨੂੰ ਇਸ ਤਰੀਕੇ ਨਾਲ ਲੱਖਾਂ ਲੋਕਾਂ ਦੀ ਭੀੜ ਜੋ ਉੱਥੇ ਇਕੱਠੀ ਹੋਈ ਹੈ। ਹੁਣ ਯੂਪੀ ਦੀ ਸਰਕਾਰ ਤਾਂ ਕਹਿੰਦੇ ਬੜੀ ਕਾਬਲ ਸਰਕਾਰ ਹੈ, ਇਹ ਦੇਸ਼ ਦੀ ਸਭ ਤੋਂ ਸ਼ਕਤੀਸ਼ਾਲੀ ਸਰਕਾਰ ਹੈ। ਕਹਿੰਦੇ ਜੋਗੀ ਵਰਗਾ ਤਾਂ ਕੋਈ ਮੁੱਖ ਮੰਤਰੀ ਮੰਨਿਆ ਨਹੀਂ ਜਾਂਦਾ, ਐਡਾ ਤਕੜਾ ਮੁੱਖ ਮੰਤਰੀ ਹੈ। ਉਸ ਮੁੱਖ ਮੰਤਰੀ ਦੀ ਇਹ ਜ਼ਿੰਮੇਵਾਰੀ ਤਾਂ ਬਣਦੀ ਸੀ ਨਾ, ਜੇ ਲੱਖਾਂ ਭੀੜਾਂ ਉੱਥੇ ਇਕੱਠੀਆਂ ਹੋਈਆਂ, ਉਹਨਾਂ ਨੂੰ ਬਚਾਉਣ ਲਈ ਕੋਈ ਹਫੜਾ ਦਫੜੀ ਪੈ ਜੇ, ਉਹਦਾ ਇੰਤਜ਼ਾਮ ਕੀ ਹੈ? ਉਹ ਕੌਣ ਆ ਗੁਰੂ ਜਿਸ ਗੁਰੂ ਨੂੰ ਹੁਣ ਲੱਭਦੇ ਫਿਰਦੇ ਆ? ਕੀ ਉਹਦਾ ਨਾਂ ਜਿਹੜਾ ਹੈਗਾ ਭੋਲਾ ਬਾਬਾ, ਕੁਛ ਬਾਬਾ ਇਦਾਂ ਦਾ ਨਾਂ ਉਹਦਾ ਹੈਗਾ। ਔਰ ਕਿਹਾ ਜਾਂਦਾ ਕਿ ਉਹ 20-25 ਸਾਲ ਪਹਿਲਾਂ ਇੱਕ ਸਿਪਾਹੀ ਸੀ, ਸਿਪਾਹੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਭੋਲਾ ਬਾਬਾ ਬਣ ਗਿਆ ਤੇ ਲੱਖਾਂ ਲੋਕ, ਉਹ ਇਕੱਲੇ ਯੂਪੀ ਦੇ ਨਹੀਂ ਸੀ, ਮਹਾਰਾਸ਼ਟਰ ਤੋਂ ਆਏ, ਰਾਜਸਥਾਨ ਤੋਂ ਆਏ, ਦੂਜੇ ਸੂਬਿਆਂ ਤੋਂ ਆਏ, ਇੰਨੀ ਵੱਡੀ ਫਾਲੋਇੰਗ, ਇੰਨੇ ਵੱਡੇ ਉਹਦੇ ਸ਼ਰਧਾਲੂ। ਤੇ ਆਪਾਂ ਸਾਰੇ ਜਾਣਦੇ ਆ ਪਹਿਲਾਂ ਵੀ ਕਈ ਬਾਬੇ ਜੇਲ੍ਹਾਂ 'ਚ ਬੈਠੇ ਆ। ਇਹ ਦੇਸ਼ ਦੀ ਤਰਾਸਦੀ ਹੈ ਨਾ। ਫਿਰ ਇਹ ਦੇਸ਼ ਨਾਲ ਕਿਉਂ ਨਾ ਐਡਾ ਮੰਦਾ ਹਾਦਸਾ ਵਾਪਰੇ? ਇਸ ਸਮੇਂ ਦੀਆਂ ਸਰਕਾਰਾਂ ਜਿਹੜੇ ਬਾਬਿਆਂ ਤੇ ਕ੍ਰਿਮੀਨਲ ਕੇਸ ਹੋਣ, ਜਿਹੜੇ ਬਾਬਿਆਂ ਤੇ ਰੇਪ ਦੇ ਕੇਸ ਹੋਣ, ਤੇ ਉਹਨਾਂ ਨੂੰ ਹਰ 2-4 ਮਹੀਨਿਆਂ ਬਾਅਦ ਜਿਹੜਾ ਜ਼ਮਾਨਤਾਂ ਮਿਲ ਜਾਣ ਤੇ ਕਿਹਾ ਜਾਵੇ ਤਾਂ ਕਾਨੂੰਨ ਮੁਤਾਬਕ ਹੈ ਜੀ, ਅਸੀਂ ਕਿਵੇਂ ਰੋਕ ਸਕਦੇ ਹਾਂ, ਕਾਨੂੰਨ ਮੁਤਾਬਕ ਜ਼ਮਾਨਤਾਂ ਹੋ ਰਹੀਆਂ। ਸੋ ਜੇ ਸਾਡੇ ਦੇਸ਼ ਦੇ ਜਿਹੜੇ ਹੁਕਮਰਾਨ ਹੈ, ਪ੍ਰਸ਼ਾਸਕ ਹੈ, ਜਿਨ੍ਹਾਂ ਤੇ ਰੇਪ ਦੇ ਕੇਸ ਹੋਣ, ਕਤਲਾਂ ਦੇ ਕੇਸ ਹੋਣ, ਉਹਨਾਂ ਬਾਬਿਆਂ ਨੂੰ ਕਾਨੂੰਨ ਮੁਤਾਬਕ ਰਿਹਾਈਆਂ ਦੇਣਗੇ ਤਾਂ ਇਸ ਦੇਸ਼ ਦੇ ਅੰਦਰ ਹਾਥਰਸ ਵਰਗੀਆਂ ਘਟਨਾਵਾਂ ਵਾਪਰਨਗੀਆਂ ਹੀ ਵਾਪਰਨਗੀਆਂ। ਹੁਣ ਮੈਂ ਦੇਖ ਰਿਹਾ ਕਿ ਕੁਝ ਮੀਡੀਆ ਵਾਲੇ ਹੁਣ ਵੀ ਵੱਡੀ ਸੇਵਾ 'ਚ ਲੱਗੇ ਆ ਕਿ ਦੇਖੋ ਜੀ ਇੰਨੀਆਂ ਲਾਸ਼ਾਂ ਦਾ ਪੋਸਟਮਾਰਟਮ ਹੋ ਗਿਆ, ਇੰਨਾ ਵਧੀਆ ਪ੍ਰਬੰਧ ਆ, ਪੁਲਿਸ ਦਿਖਾਈ ਜਾ ਰਹੀ ਹੈ, ਉਹ ਹਸਪਤਾਲ ਦਿਖਾਇਆ ਜਾ ਰਿਹਾ।
ਜਾਣੀ ਕਿ ਇੱਕ ਪਾਸੇ ਤਾਂ ਐਡਾ ਵੱਡਾ ਮੰਦਭਾਗਾ ਹਾਦਸਾ ਵਾਪਰ ਗਿਆ, ਐਡੀ ਵੱਡਾ ਹੋਣੀ, ਔਰ ਸਧਾਰਨ ਗਰੀਬ ਲੋਕ ਆ ਜਿਹੜੇ ਬਹੁਤ ਸਾਰੇ ਮਾਰੇ ਗਏ ਹੋਣਗੇ, ਉਹਨਾਂ ਦੀ ਗੱਲ ਕਰਨ ਦੀ ਬਜਾਏ ਇਸ ਦੁਖਾਂਤ ਲਈ ਕੌਣ ਜ਼ਿੰਮੇਵਾਰ ਹੈ, ਉਹਨਾਂ ਗੱਲ ਦੀ ਗੱਲ ਕਰਨ ਦੀ ਬਜਾਏ ਭੋਲੇ ਬਾਬੇ ਦੀ ਗੱਲ ਕੀਤੀ ਜਾ ਰਹੀ ਹੈ। ਭੋਲੇ ਬਾਬੇ ਨੂੰ ਇਜਾਜ਼ਤ ਕਿਸ ਨੇ ਦਿੱਤੀ? ਐਡਾ ਵੱਡਾ ਜਿਹੜਾ ਪ੍ਰੋਗਰਾਮ ਕਰਨ ਦੀ ਇਜਾਜ਼ਤ ਕਿਸ ਨੇ ਦਿੱਤੀ? ਜੇ ਕੁਝ ਵਾਪਰਿਆ, ਕੀ ਸਰਕਾਰਾਂ ਦੀ, ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਤੇ ਹੁਣ ਵੀ ਅਸੀਂ ਇਹੀ ਪਰੋਸੀ ਜਾ ਰਹੇ ਹਾਂ। ਦੇਖੋ ਜੀ, 38 ਲਾਸ਼ਾਂ ਦਾ ਤਾਂ ਜਿਹੜਾ ਪੋਸਟਮਾਰਟਮ ਹੋ ਗਿਆ, ਜੇ ਬਾਕੀ ਜਾਣਕਾਰੀ ਆਉਣੀ ਹੈ। ਪੁਲਿਸ ਦਿਖਾ ਰਿਹਾ ਕਿ ਪੁਲਿਸ ਦਾ ਬਹੁਤ, ਹੁਣ ਦੇਖੋ ਕਿਆ ਕਮਾਲ ਹੈ, ਹੁਣ ਕਿਹਾ ਜਾ ਰਿਹਾ ਕਿ ਪੁਲਿਸ ਦਾ ਦੇਖੋ ਕਿਆ ਇੰਤਜ਼ਾਮ ਹੈ, ਕਿਉਂ ਇੰਤਜ਼ਾਮ ਹੈ, ਤਾਂ ਕਿ ਕੋਈ ਮੰਦਭਾਗੀ ਘਟਨਾ ਨਾ ਵਾਪਰ ਜੇ। ਜਨਾਬ, ਮੰਦਭਾਗੀ ਘਟਨਾ ਤਾਂ ਵਾਪਰ ਗਈ, ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ। ਜਦੋਂ 120 22 ਲੋਕ ਮਰ ਗਏ, ਹੋਰ ਪਤਾ ਨਹੀਂ ਕਿੰਨਿਆਂ ਬਾਰੇ ਜਾਣਕਾਰੀ ਆਏਗੀ। ਤਾਂ ਅਸੀਂ ਇਹ ਪਰੋਸ ਰਹੇ ਹਾਂ ਕਿ ਦੇਖੋ ਕਿਆ ਕਮਾਲ ਦਾ ਇੰਤਜ਼ਾਮ ਹੈ, ਹਾਦਸੇ ਵਾਪਰਨ ਤੋਂ ਬਾਅਦ ਹੁਣ ਭੋਲੇ ਬਾਬੇ ਲਈ ਛਾਪੇ ਵੱਜ ਰਹੇ ਹੈ। ਫਿਰ ਕੁਝ ਘੰਟਿਆਂ ਲਈ ਇਹ ਵੀ ਆ ਸਕਦਾ ਕਿ ਬਾਬਾ ਫੜਿਆ ਗਿਆ ਜਾਂ ਦੋਸ਼ੀ ਫੜੇ, ਜਿਹੜੇ ਪ੍ਰਬੰਧਕ ਹੈ ਉਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਹੋ ਰਿਹਾ। ਇਹ ਸਾਰਾ ਕੁਝ ਹੋਏਗਾ। ਕੀ ਕੋਈ ਜਿਹੜਾ ਉੱਥੋਂ ਦਾ ਪ੍ਰਸ਼ਾਸਕ ਹੈ, ਉੱਥੋਂ ਦੀ ਜਿਹੜੀ ਸਰਕਾਰ ਹੈ, ਉਹਦੇ ਬਾਰੇ ਸਵਾਲ ਖੜੇ ਹੋਣਗੇ ਕਿ ਸਾਡੇ ਦੇਸ਼ ਦੀ ਇੰਨੀ ਮਾੜੀ ਕਿਸਮਤ ਕਿਉਂ ਹੈ? ਜੀ ਨਵਦੀਪ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਤੁਹਾਡੇ ਕਮੈਂਟ ਫੇਸਬੁੱਕ ਦੇ ਜ਼ਰੀਏ ਸਾਡੇ ਤੱਕ ਪਹੁੰਚਦੇ ਨੇ। YouTube ਤੇ ਵੀ ਅਸੀਂ ਇਸ ਪ੍ਰੋਗਰਾਮ ਨੂੰ ਅਪਲੋਡ ਕਰਦੇ ਹਾਂ। ਕੋਸ਼ਿਸ਼ ਕਰਿਆ ਕਰੋ ਉੱਥੇ ਵੀ ਆਪਣੇ ਸਵਾਲ ਤੇ ਸੁਝਾਅ ਜ਼ਰੂਰ ਰੱਖਿਆ ਕਰੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।